ਦਰਬਾਰ ਬਾਬਾ ਇੱਛਾਧਾਰੀ ਜੀ ਸਾਈਂ ਜਮਾਲਦੀਨ ਜੀ, ਪਿੰਡ ਮੱਲਪੁਰ ਰਾਹੋਂ ਫਿਲੌਰ ਰੋਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸਾਲਾਨਾ ਜੋੜ ਮੇਲਾ ਗੱਦੀ ਨਸ਼ੀਨ ਬੀਬੀ ਰਜ਼ੀਆ ਬੇਗਮ ਜੀ ਦੀ ਅਗਵਾਈ ਵਿੱਚ ਮਨਾਇਆ ਗਿਆ। ਇਸ ਮੌਕੇ ਤੇ ਕਵਾਲੀਆਂ ਤੇ ਨਕਲਾਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ ਤੇ ਇਸ ਮੌਕੇ ਚਾਹ ਪਕੌੜੇ ਤੇ ਅਤੁੱਟ ਲੰਗਰ ਵੀ ਵਰਤਾਇਆ ਗਿਆ। ਸ਼ਰਧਾਲੂਆਂ ਵੱਲੋਂ ਇਸ ਅਸਥਾਨ ਤੇ ਸ਼ਰਧਾ ਪੂਰਵਕ ਮੱਥਾ ਟੇਕਿਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਦਰਬਾਰ ਬਾਬਾ ਇੱਛਾ ਜੀ ਜਮਾਲਦੀਨ ਜੀ, ਪਿੰਡ ਮੱਲਪੁਰ ਰਾਹੋਂ ਤੋਂ ਫਿਲੌਰ ਰੋਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਜੋ ਸਾਲਾਨਾ ਜੋੜ ਮੇਲਾ ਗੱਦੀ ਨਸ਼ੀਨ ਬੀਬੀ ਰਜ਼ੀਆ ਬੇਗਮ ਜੀ ਦੀ ਅਗਵਾਈ ਵਿੱਚ ਮਨਾਇਆ ਗਿਆ, ਇਸ ਦੀ ਵਿਸ਼ੇਸ਼ ਰਿਪੋਰਟ। Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਸ ਪ੍ਰੋਗਰਾਮ ਦੀ ਇਹ ਰਿਪੋਰਟ।
ਨਹੀਂ, ਲੋਕ ਗੱਡੀਆਂ ਵੱਲ ਦੇਖਦੇ ਸੀ, ਗੱਡੀਆਂ ਵੱਲ। ਕੁੱਤਿਆ, ਤੇਰੇ ਘਰ ਕੀ ਸੀ ਬਿਮਾਰੀ?
ਮੇਰੀ ਗੱਲ ਸੁਣ, ਆ ਜਿਹੜੇ ਸੂਟ ਪਾਈ ਫਿਰਦੀ ਆ, ਇਹ ਜਿਹੜੀਆਂ ਸਲਵਾਰਾਂ ਪਾਈਆਂ।
ਗੱਡੀਆਂ ਲੱਗ ਗਈਆਂ ਤੇਰੇ ਘਰ ਮੂਹਰੇ ਗੱਡੀਆਂ।
ਉਹ ਤਾਂ ਮੈਨੂੰ ਪਤਾ ਗੱਡੀਆਂ ਲੱਗ ਗਈਆਂ, ਇੱਥੇ ਘੁੰਮੀ ਜਾਂਦੇ ਆ।
ਵੇ ਮੇਰੀ ਗੱਲ ਸੁਣ, ਮੇਰੀ ਸੁਣ ਗੱਲ। ਜਦੋਂ ਮੈਂ ਚੁੱਲ੍ਹੇ 'ਚ ਅੱਗ ਨਹੀਂ ਸੀ ਬਲਦੀ।
ਸਾਡੇ ਘਰ ਦੇ ਵਿੱਚ ਅੱਗ ਤੂੰ ਲਾਈ ਆ, ਤੂੰ।
ਵੇ ਮੈਂ ਤਾਂ ਅੱਗ ਤੇਰੇ ਘਰ ਲਾਈ ਨਹੀਂ, ਅੱਗ ਤੇਰੇ ਘਰ ਬਾਲੀ ਆ। ਜਦ ਦੀ ਮੈਂ ਤੇਰੇ ਘਰ ਚੋਂ ਆਈ ਆ, ਤੇਰੇ ਘਰ ਦੇ ਵਿੱਚ ਤਾਂ ਉੱਲੂ ਬੋਲਦੇ ਸੀ, ਉੱਲੂ।
ਕਹਿੰਦੇ ਤੇਰੇ ਘਰ ਵਿੱਚ ਉੱਲੂ ਬੋਲਦੇ ਸੀ।
ਹਾਂਜੀ।
ਅਜੇ ਘੁੱਗੀ ਪਹਿਲੀ ਵਾਰੀ ਲੱਗੀ ਆ ਬੋਲਣ।
ਵੇ ਮਰ ਜਾਣੇ, ਮੇਰੀ ਸੁਣ ਗੱਲ। ਜੇ ਮੈਂ ਨਹੀਂ ਬੋਲਦੀ ਨਾ, ਤੇ ਤਾਂ ਤੂੰ ਕਹਿਣਾ ਮੈਨੂੰ ਬੋਲਦੀ ਨਹੀਂ।
ਠੀਕ ਹੈ।
ਜੇ ਮੈਂ ਬੋਲਦੀ ਆ, ਤੇ ਤੂੰ ਮੈਨੂੰ ਕਹਿਣਾ ਤੇਰੀ ਐਡੀ ਜ਼ਬਾਨ ਵਾ।
ਬਹੁਤ ਕਿੱਟ ਲੰਬੀ
ਗੱਲ ਸੁਣ, ਜਦ ਦੀ ਮੈਂ ਤੇਰੇ ਘਰ ਵਿਆਹੀ ਆ, ਵੇ ਮਰ ਜਾਣਾ, ਤੇਰੇ ਤੋਂ ਇੱਕ ਸੂਟ ਨਹੀਂ ਸਰਿਆ।
ਵਾਹ ਬਈ ਵਾਹ।
ਕੱਪੜੇ ਮੇਰੇ ਸਾਰੇ ਪੇਕਿਆਂ ਦੇ ਆ, ਤੇਰੇ ਘਰ ਕੀ ਆ?
ਆ ਦੇਖ ਲੈ ਪਾਪਾ, ਅੱਜ ਸੂਟਾਂ ਦੇ ਮਿਹਣੇ ਮਾਰਨ ਲੱਗ ਪਈ। ਨਹੀਂ, ਆ ਜਿਹੜਾ ਸੂਟ ਆ, ਮੇਰੀ ਗੱਲ ਸੁਣ, ਇਹ ਤੈਨੂੰ ਕਿਹਨੇ ਲੈ ਕੇ ਦਿੱਤਾ?
ਵੇ ਮੇਰੇ ਪੇਕਿਆਂ ਨੇ।
ਪੇਕਿਆਂ ਨੇ ਲੈ ਕੇ ਦਿੱਤਾ?
ਹਾਂਜੀ।
ਆ ਜੈਂਪਰ ਤੇਰੇ ਪੇਕਿਆਂ ਨੇ ਲੈ ਕੇ ਦਿੱਤਾ?
ਮੇਰੇ ਸਾਰੇ ਸੂਟ ਮੇਰੇ ਪੇਕਿਆਂ ਦੇ, ਮੁੱਕਣੇ ਨਹੀਂ ਸੀਜ਼ਨ ਤੱਕ।
ਇਹ ਸਲਵਾਰ?
ਮੇਰੇ ਪੇਕਿਆਂ ਦੀ।
ਸਲਵਾਰ ਵੀ ਤੇਰੇ ਪੇਕਿਆਂ ਦੀ?
ਸਾਰੇ ਮੇਰੇ ਪੇਕਿਆਂ ਦੇ।
ਆ ਜਿਹੜਾ ਚੁੰਨੀ ਲਈ ਵੀ ਇਹ?
ਇਹ ਵੀ ਮੇਰੇ ਪੇਕਿਆਂ ਦੀ।
ਆ ਜਿਹੜਾ ਟਿੱਕਾ ਲਾਇਆ?
ਇਹ ਵੀ ਮੇਰੇ ਪੇਕਿਆਂ ਦਾ।
ਕਹਿੰਦੀ ਸਲਵਾਰ ਵੀ ਮੇਰੇ ਪੇਕਿਆਂ ਦੀ, ਸੂਟ ਵੀ ਮੇਰੇ।
ਸੁਣ ਗੱਲ, ਇੱਕ ਮੇਰੀ ਗੱਲ ਗੌਰ ਨਾਲ ਸੁਣ ਲੈ। ਜਦੋਂ ਮੈਂ ਤੇਰੇ ਘਰ ਵਿਆਹੀ ਆਈ ਨਾ, ਹਾਏ ਮੈਂ ਮਰ ਜਾਂ ਕਿਤੇ, ਮੇਰੇ ਤੇ ਇੰਨਾ ਹੁਸਨ ਸੀ, ਕਿਤੇ ਲੋਕ ਕੋਠਿਆਂ ਤੇ ਚੜ੍ਹ ਚੜ੍ਹ ਦੇਖਦੇ ਸੀ, ਕਹਿੰਦੇ ਮੋਮਬੱਤੀ ਆ ਗਈ, ਮੋਮਬੱਤੀ।
ਠੀਕ ਹੈ। ਉਹ ਗੱਲਾਂ ਗਈਆਂ ਆਈਆਂ।
ਤੇ ਕਿਹੜੀਆਂ?
ਉਹ ਮੋਮ ਤਾਂ ਝੜ ਗਿਆ। ਹਾਂ। ਹੁਣ ਕੱਲੀ ਬੱਤੀ।
ਗੱਲ ਹੈ। ਹਾਂ। ਤੂੰ ਹੁਣ ਕਹਿੰਦਾ ਬੱਤੀ ਰਹਿ ਗਈ। ਹਾਂ। ਹਜੇ ਵੀ ਮੇਰੀ ਗੱਲ ਸੁਣ, ਬੱਤੀ ਉੱਤੇ ਜਗਦੀ ਆ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਤੁਹਾਨੂੰ ਇਹ ਦੇਖ ਰਹੇ ਨੇ।
ਮਾਈਕ ਦੇ ਦਿਓ ਇਹਨਾਂ ਨੂੰ, ਮਾਈਕ।
ਸ਼ੁਕਰੀਆ, ਧੰਨਵਾਦ।
ਧੰਨਵਾਦ। ਸਾਰੀ ਸਰਕਾਰ ਦੀ, ਸਾਰੀ ਸੰਗਤ ਦਾ ਧੰਨਵਾਦ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦੇ ਪ੍ਰੋਗਰਾਮ
ਤੇ ਅੱਜ ਇਸ ਸਥਾਨ ਦੇ ਬਾਰੇ ਕੁਝ ਦੱਸੋ, ਇਹ ਜਗ੍ਹਾ।
ਇਹ ਅਸਥਾਨ ਨੂੰ ਤਾਂ ਜੀ ਜੈ ਪੀਰਾਂ ਦੀ, ਜੈ ਇੱਛਾਧਾਰੀ ਸਰਕਾਰ ਦੀ। ਮੈਨੂੰ 18 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਜੀ। ਠੀਕ ਹੈ ਜੀ, ਸਾਰੀ ਸੰਗਤ ਦੇ ਸਹਿਯੋਗ ਨਾਲ ਇੱਥੇ ਮੇਲਾ ਹੁੰਦਾ ਜੀ। NRI ਵੀਰਾਂ ਦਾ ਵੀ ਧੰਨਵਾਦ ਹੈ ਜੀ, ਜਿਹੜੇ ਮੇਲਾ ਕਰਾਉਂਦੇ ਆ। ਠੀਕ ਹੈ ਨਾ ਜੀ। ਜੈ ਪੀਰਾਂ ਦੀ, ਜੈ ਇੱਛਾਧਾਰੀ ਸਰਕਾਰ ਦੀ। ਸਾਰੀ ਸੰਗਤ ਦਾ ਧੰਨਵਾਦ।
ਹਾਂਜੀ, ਠੀਕ ਹੈ।
ਸਾਚੇ ਦਰਬਾਰ ਕੀ। ਬੀਬੀਓ, ਕੀ ਗੱਲ, ਪਕੌੜੇ ਜ਼ਿਆਦਾ ਖਾ ਲਏ, ਜ਼ੋਰ ਨਾਲ ਬੋਲੋ ਤਾਂ। ਇੱਛਾਧਾਰੀ ਸਰਕਾਰ ਦੀ, ਇੱਛਾਧਾਰੀ ਸਰਕਾਰ ਦੀ। ਤੇ ਲਓ ਜੀ, ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਇਹ ਜਿਹੜੇ ਕਿ ਸਾਡੇ ਪੱਤਰਕਾਰ ਮੀਡੀਆ ਵਾਲੇ ਵੀ ਪਹੁੰਚੇ ਨੇ, ਇਹ ਸਾਡੇ ਜਿਹੜੇ ਕਿ ਦੂਰ ਸਟੇਸ਼ਨਾਂ ਤੋਂ ਤੁਹਾਨੂੰ ਦੂਰ ਦੂਰ ਤੱਕ ਸਾਡੀ ਇਹ ਖਬਰ ਪਹੁੰਚਾਉਂਦੇ ਨੇ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਇਸ ਮੇਲੇ ਵਿੱਚ ਆ ਕੇ ਸਾਡੇ ਰਜ਼ੀਆ ਬੇਗਮ ਬਾਬਾ ਜੀ, ਗੱਦੀ ਨਸ਼ੀਨ ਬਾਬਾ ਜੀ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਉਂਦੇ ਨੇ ਤੇ ਉਹਨਾਂ ਨੇ ਸਾਨੂੰ ਬੁਲਾ ਕੇ, ਪ੍ਰਵੀਨ ਸੁਲਤਾਨ ਐਂਡ ਪਾਰਟੀ ਨੂੰ ਬੁਲਾ ਕੇ ਇਹ ਸਟਾਰਟ ਕੀਤਾ ਹੈ। ਸਾਰੀਆਂ ਸੰਗਤਾਂ ਦੇ ਧੰਨਵਾਦੀ ਹਾਂ। ਅਸੀਂ ਪੱਤਰਕਾਰ ਮੀਡੀਆ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਜੋ ਕਿ ਸਾਨੂੰ ਸਾਰੇ ਚੈਨਲ ਯੂਟਿਊਬ ਰਾਹੀਂ ਦਿਖਾਉਂਦੇ ਨੇ। ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ। ਵੀਰਾਂ ਨੇ ਸਾਡਾ ਮਾਣ ਸਤਿਕਾਰ ਕੀਤਾ ਹੈ, ਜਿਹੜੀਆਂ ਸਾਰੀਆਂ ਸੰਗਤਾਂ ਆਈਆਂ ਨੇ। ਆਹ ਰਜ਼ੀਆ ਬੇਗਮ ਬਾਬਾ ਜੀ ਗੱਦੀ ਨਸ਼ੀਨ, ਜਿਹਨੇ ਕਿ ਚਾਹ ਪਕੌੜਿਆਂ ਦਾ ਇਹ ਲੰਗਰ ਲਾਇਆ ਨੇ, ਜਿੱਥੇ ਕਿ ਤੁਹਾਡੇ ਮਨੋਰੰਜਨ ਵਾਸਤੇ, ਧਾਰਮਿਕ ਪ੍ਰੋਗਰਾਮ ਵਾਸਤੇ ਪ੍ਰਵੀਨ ਸੁਲਤਾਨ ਐਂਡ ਪਾਰਟੀ ਇਹ ਪੇਸ਼ ਹੋਏ ਨੇ। ਅਸੀਂ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਵੀਰਾਂ ਨੇ ਸਾਡਾ ਮਾਣ ਸਤਿਕਾਰ ਕੀਤਾ ਹੈ, ਉਹਨਾਂ ਨਾਲ ਇਸ ਪ੍ਰਕਾਰ ਨੇ। ਤੇ ਲਓ।
ਹਲੇ ਹਾਂਜੀ, ਹੋਰ ਬਹੁਤ ਸਨਮਾਨ ਮਸਬਲੀਆਂ ਦੇ ਨਾਂ ਤੇ, ਮੇਲੇ ਵਾਲੀ ਸਰਕਾਰਾਂ ਨਾਂ ਤੇ, ਹਾਜ਼ਰ ਦਰਬਾਰ ਦੇ ਨਾਂ ਤੇ, ਤੇ ਵੈਲਵਿਸ਼ਰ ਜੀ ਸਪੈਸ਼ਲੀ ਬਹੁਤ ਸਨਮਾਨ ਜੀ ਸਰਬਜੀਤ ਠੇਕੇਦਾਰ ਦੇ ਨਾਂ ਤੇ, ਹੀਰਾ ਚਾਟ ਭੰਡਾਰ ਦੇ ਨਾਂ ਤੇ, ਤੇ ਗਰਚਾ ਤੋਂ ਜਿੰਨੀ ਵੀ ਆਡੀਅੰਸ ਆਈ ਉਹਨਾਂ ਦੇ ਨਾਂ ਤੇ, ਮਨਜੀਤ ਦੇ ਨਾਮ ਤੇ, ਤੇ ਮੇਰੀ ਦੀਦੀ ਜੀ ਵੱਲੋਂ ਬਹੁਤ ਸਨਮਾਨ ਸਪੈਸ਼ਲੀ ਰਾਜੇ ਦੇ ਨਾਮ ਤੇ, ਤੇ ਰਾਜੇ ਦੇ ਨਾਮ ਤੇ, ਤੇ ਗੱਦੀ ਨਸ਼ੀਨ ਬਾਬਾ ਜੀ ਦੇ ਨਾਂ ਤੇ। ਤੇ ਹੋਰ ਬਹੁਤ ਸਨਮਾਨ ਜੀ ਦੁਆਬਾ ਟੀਵੀ ਦੇ ਨਾਮ ਤੇ, ਦੁਆਬਾ ਟੀਵੀ ਦੇ ਨਾਮ ਤੇ, ਜੋ ਕਿ ਅੱਜ ਸਾਨੂੰ ਲਾਈਵ ਦੇ ਵਿੱਚ ਕੈਦ ਕਰ ਰਹੇ ਨੇ, ਉਹਨਾਂ ਦੇ ਨਾਮ ਤੇ ਬਹੁਤ ਸਨਮਾਨ ਜੀ ਹੀਰਾ ਚਾਟ ਭੰਡਾਰ ਦੇ ਨਾਂ ਤੇ, ਤੇ ਪਿੱਛੇ ਖੜੇ ਦਾਨੀ ਸੱਜਣਾਂ ਵੱਲੋਂ ਮੇਰੇ ਨਾਂ ਤੇ, ਮੈਡਮ ਲਵਲੀ ਫਰਮ ਚੰਡੀਗੜ੍ਹ ਵਾਲੀ ਦੇ ਨਾਂ ਤੇ, ਸ਼ੁਕਰੀਆ ਜੀ।